ਦੋਨੇ ਭੈਣਾਂ ਹੀ ਲੱਗਣਗੀਆਂ ਵੀ ਜਿਵੇਂ ਇੱਕੋ ਘਰ ਚੋਂ ਜਾਨਵਰ ਆਏ ਹੋਏ ਨੇ ਪਿੱਛੋਂ, ਐ ਲੱਗਦਾ ਜਮੀ ਦੋਨੇ ਹੈਗੀਆਂ ਵੀ ਇੱਕੋ ਜੀਆਂ ਨੇ ਤੇ ਬਾਡੀ ਬੂਡੀ ਵੀ ਇੱਕੋ ਜਿਹੀ ਵਾਲਾ। ਤਰਸ ਦਿਖਾ ਦੇ, ਉਹ ਜੋੜਾ ਤੁਰਦਾ ਦਿਖਾ ਦੇ, ਜਿਵੇਂ ਖੰਨੇ ਮੰਡੀ ਤੇ ਤੋਰਦੇ ਹੁੰਦੇ ਆ ਬਾਈ, ਮੰਡੀ ਵਾਲਾ ਸਿਸਟਮ ਹੀ ਬਣਾਤਾ ਅੱਜ ਆਪਾਂ ਨੇ ਘਰੀ ਪੰਡਤ ਦੇ। ਉਹੀ ਗੱਲ ਆ ਵੀ ਦੋਨੇ ਪੂਰੀਆਂ ਟੌਪ ਨੇ। ਲੈ ਕਮਾਲ ਆ ਬਾਈ, ਲੈ ਇੱਥੇ ਤੋਂ ਫੇਸ ਕੁਆਲਿਟੀ ਦਿਖਾ ਦੇ ਤੇ ਬੈਕ ਤੋਂ ਹੋ ਕੇ ਫੇਰ ਬਣਾ ਦੇ, ਕਰਾ ਦੇ ਤਸੱਲੀ ਹਰੇਕ ਪੱਖ ਤੋਂ ਅੱਜ। ਤੋਰ ਦੇ ਬਾਈ, ਲੰਬੀਆਂ ਤੋਰ ਦੇ। ਲੈ ਸੱਜਣੋ, ਜੋੜਾ ਹੀ ਤੁਰਦਾ ਦੇਖ ਸਕਦੇ ਹੋ, ਦੋਨੇ ਦੂਜੇ ਦੂਜੇ ਸੂਏ ਨੇ ਤੇ ਦੋਨਾਂ ਵਾਂਗਰੀ ਜੇ ਮੈਂ ਗੱਲ ਕਰ ਲਾਂ ਬਾਈ ਕੱਟੀਆਂ ਨੇ। ਤਾਂ ਤਰਸ ਐਂ ਦਿਖਾ ਦੇ ਬਾਈ ਸਮਾਰ ਕੇ, ਧਾਰਾਂ ਦਿਸਣ ਹੈ ਇਧਰਲੇ ਪਾਸਿਓਂ। ਲੈ ਹੁਣ ਮਾਰਦੇ ਪਿਛਲੇ ਥਣਾਂ ਚੋਂ। ਤਾਂ ਧਾਰ ਧੂਰ ਤਾਂ ਸੱਜਣੋ ਉਹੀ ਗੱਲ ਆ ਵੀ ਪੂਰੀ ਐਨ ਸਿਰੇ ਦੀ ਆ। ਇਹਦੀ ਚਵਾਈ ਮੈਂ ਕਹਿੰਦਾ ਉਹਨਾਂ ਤੋਂ ਵੀ ਟੌਪ ਆ ਪੰਡਤ ਜੀ।
ਬਾਹਲੀ ਖਰੀ ਚਵਾਈ ਆ, ਬਹੁਤ ਖਰੀ।
ਹਾਂ,
ਦੁੱਧ ਯਾਰ 16-17 ਕਿਲੋ ਦੇਣਾ ਹੈ ਮੈਂਹ ਨੇ।
ਇਹਦਾ ਕੰਮ ਤਾਂ ਐ ਆ ਜਿਵੇਂ ਆਪਾਂ ਪੰਪੇ ਗੇੜਨਾ ਹੋਵੇ ਹਨਾ ਬਾਈ, ਇਹਦਾ ਕੰਮ ਸੱਜਣੋ ਪੰਪ ਗੇੜਨ ਵਾਲੀ ਆ, ਇਹਨੂੰ ਤਾਂ ਚਾਹੇ 5 ਸਾਲ ਦਾ ਜਵਾਕ ਚੋਈ ਜਾਵੇ ਬਾਈ।
ਬਸ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਬਾਈ ਜੀਤੀ ਪੰਡਤ ਕੋਲੇ ਪਹੁੰਚੇ ਆ। ਇੱਕ ਦੋ ਵੀਡੀਓ ਜੇ ਗੱਲ ਕਰ ਲਾਂ ਨਾ ਇਹ ਸੱਜਣ ਦੀ ਆਪਣੇ ਚੈਨਲ ਤੇ ਆਈਆਂ ਨੇ। ਆਪਾਂ ਪਹੁੰਚੇ ਆ ਕੋਠੇ ਚੁੰਗਾਂ ਦੇ ਤੇ ਸੱਜਣੋ ਜੇ ਗੱਲ ਕਰ ਲਾਂ ਬਾਈ, ਇਹ ਪੰਡਤਾਂ ਦੇ ਕੋਠੇ ਵੀ ਵੱਜਦੇ ਨੇ ਤੇ ਬੈਕ ਸਾਈਡ ਇਹਨਾਂ ਦੇ ਜੇ ਗੱਲ ਕਰ ਲਈਏ ਨਾ, ਘਰਾਂ ਦੇ ਪਿਛਲੇ ਪਾਸੇ ਮਸ਼ਹੂਰ ਗੁਰਦੁਆਰਾ ਸਾਹਿਬ ਹੈ ਅੜੀਸਰ ਸਾਹਿਬ। ਉੱਥੇ ਜੇ ਮੈਂ ਗੱਲ ਕਰ ਲਾਂ ਯਾਰ, ਤਕਰੀਬਨ ਤਕਰੀਬਨ ਪੰਜਾਬ ਦੇ ਹਰੇਕ ਕੋਨੇ 'ਚੋਂ ਸ਼ਰਧਾਲੂ ਪਹੁੰਚਦੇ ਨੇ, ਉਹਦੇ ਨੇੜੇ ਹੀ ਬਾਈਆਂ ਦਾ ਘਰ ਆ। ਤੇ ਅੱਜ ਦੀ ਵੀਡੀਓ 'ਚ ਨਾ ਇੱਕ ਤੀਰ ਤੇ ਦੋ ਸ਼ਿਕਾਰ ਵਾਲਾ ਕੰਮ ਕਰੂੰਗਾ ਮੈਂ। ਉਹ ਕਿਵੇਂ ਕਰੂੰਗਾ? ਇੱਕ ਤਾਂ ਪੰਡਤ ਜੀ ਕੋਲੇ ਜਾਨਵਰ ਅੱਜ ਹੈਗੇ ਨੇ for sale, ਚਾਰ ਝੋਟੀਆਂ ਨੇ ਜਿਨ੍ਹਾਂ 'ਚੋਂ ਤਿੰਨ ਸੂਈਆਂ ਹੋਈਆਂ ਨੇ ਤੇ ਇੱਕ ਮੈਂਹ ਹੈਗੀ ਆ ਗੱਭਣ। ਹੈਗੀਆਂ ਚਾਰੇ ਚੰਗੇ ਜਾਨਵਰ ਨੇ। ਤੇ ਜਿਹੜੀ ਤੁਹਾਨੂੰ ਮੈਂ ਗੱਲ ਦੱਸੀ ਵੀ ਇੱਕ ਤੀਰ ਦੋ ਸ਼ਿਕਾਰ ਵਾਲੀ, ਇੱਕ ਤਾਂ ਜਾਨਵਰ for sale ਨੇ ਇਸ ਘਰ ਦੇ ਵਿੱਚ ਅੱਜ, ਤੇ ਦੂਜੀ ਗੱਲ ਪੰਡਤ ਜੀ ਜਿਹੜੇ ਬਾਹਰ ਦੀਆਂ ਪਾਰਟੀਆਂ ਆਉਂਦੀਆਂ ਨੇ ਨਾ, ਅਦਰ ਸਟੇਟਾਂ ਦੇ ਸੱਜਣ ਮੈਨੂੰ ਫੋਨ ਕਰਦੇ ਹੁੰਦੇ ਆ ਵੀ ਯਾਰ ਗੁਰੀ ਜਾਨਵਰ ਲੈਣੇ ਆ, ਤੇ ਆਪਣੇ ਪੰਜਾਬ ਵਾਲੇ ਵੀ ਉਹ ਵੀ ਪੰਡਤ ਜੀ ਨਾਲ ਸੰਪਰਕ ਕਰ ਸਕਦੇ ਨੇ, ਕਿਉਂਕਿ 60-70 ਹਜ਼ਾਰ ਤੋਂ ਲਾ ਕੇ 1.5-2 ਲੱਖ ਤੱਕ ਦੇ ਜਾਨਵਰ ਪੰਡਤ ਜੀ ਦਵਾ ਦਿੰਦੇ ਨੇ, ਪਿੰਡਾਂ ਚੋਂ ਵੀ ਦਵਾ ਦਿੰਦੇ ਨੇ ਤੁਰ ਫਿਰ ਕੇ ਫੀਲਡ ਚੋਂ, ਤੇ ਇੱਥੇ ਤੇ ਰਹਿਣ ਸਹਿਣ ਦਾ ਦੋ ਡੰਗ ਚਵਾਈ ਕਰਕੇ ਵੀ ਲੈ ਜਾਓ, ਉਹ ਸਿਸਟਮ ਵੀ ਪੂਰਾ ਮਿਲੂਗਾ। ਤੇ ਬਾਕੀ ਆਜੋ ਪੰਡਤ ਜੀ ਨਾਲ ਕਰਾਉਂਦੇ ਆ ਗੱਲਬਾਤ। ਆਜੋ ਜੀ ਪੰਡਤ ਜੀ ਨਾਲ ਸੱਜਣੋਂ ਤੁਹਾਨੂੰ ਮਿਲਿਆਉਣਾ ਮੈਂ, ਤੇ ਜਾਨਵਰ ਵੀ ਕੱਲਾ ਕੱਲਾ ਦਿਖਾਵਾਂਗੇ ਤੇ ਰੇਟ ਵੀ ਵੀਡੀਓ ਜੀ ਕਰਾਂਗੇ। ਆਜੋ ਜੀ। ਹੋਰ ਪੰਡਤ ਜੀ ਕੀ ਹਾਲ ਹੈ?
ਆ ਗਈ। ਠੀਕ ਹੈ ਜੀ, ਬਹੁਤ ਵਧੀਆ, ਸਭ ਠੀਕ ਹੈ ਜੀ।
ਚੜ੍ਹਦੀ ਕਲਾ। ਹਾਂ, ਲੰਮਾ ਸਮਾਂ ਥੋੜਾ ਜਿਹਾ ਜ਼ਰੂਰ ਲੰਘ ਗਿਆ ਵੀਡੀਓ ਨੂੰ, ਮੇਰਾ ਖਿਆਲ ਆ ਬਾਹਲੀ ਤੇਜ਼ੀ ਕਰਕੇ ਹੈ ਨਾ, ਮਾਲ ਦਾੜ ਦਾੜ ਹੀ ਲੰਗੀ।
ਹਾਂ, ਤੇਜ਼ੀ ਵਾਲੀ ਸੀ, ਮਾਲ ਜੁੜਦਾ ਨਹੀਂ ਸੀਗਾ ਪੂਰਾ।
ਹਾਂ, ਮਾਲ ਦਾੜ ਦਾੜ ਲੰਘੀ ਗਿਆ। ਤੇ ਮੇਰਾ ਖਿਆਲ ਆ ਬਾਹਰ ਕੈ ਲਾਟ ਤੋਰ ਤੇ ਹੁਣ ਉਸ ਤੋਂ ਬਾਅਦ ਜਦੋਂ ਆਪਾਂ ਬਣਾਈ ਵੀਡੀਓ,
ਬਾਹਰ ਤੋਰ ਤੇ 15-20 ਟਰਾਲੇ ਤੋਰੇ ਆ।
ਅੱਛਾ 15-20 ਲਾਟ ਤੋਰ ਤੇ ਬਾਕੀ ਬਾਹਰ ਵਾਲੇ ਸੱਜਣ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਨੇ।
ਹਾਂ ਹਾਂ, ਸਾਰੇ ਕਰ ਸਕਦੇ ਜਿਹੜਾ ਮਰਜ਼ੀ।
ਅੱਛਾ, ਲੋਕਲ ਨੂੰ ਵੀ ਦਵਾ ਦਾਂਗੇ ਆਪਾਂ।
ਲੋਕਲ ਨੂੰ ਨਹੀਂ ਦਵਾਉਂਦੇ, ਕਿਉਂਕਿ ਇੱਕ ਅੱਧੀ ਲੈਣੀ ਹੁੰਦੀ ਉਹਨੂੰ ਤਾਂ ਕੀ ਪਤਾ, ਜਿਹੜਾ 10 ਮਹੀਆਂ ਲਵੇ ਜਾਂ 8 ਲਵੇ ਉਹਨੂੰ ਦਵਾਉਣ 'ਚ ਫਾਇਦਾ।
ਠੀਕ ਆ ਗੱਲ, ਠੀਕ ਆ ਗੱਲ। ਮਤਲਬ ਜਿਹੜੇ ਨੇ ਜਾਂ ਡੈਰੀ ਕਿਸੇ ਸੱਜਣ ਨੇ ਬਣਾਉਣੀ ਆ ਯਾਰ, ਉਹ ਸੱਜਣ ਕਹਿੰਦੇ ਹੁੰਦੇ ਨੇ ਵੀ ਆਪਾਂ ਨੂੰ ਮਾਲ ਚਾਹੀਦਾ, ਡੈਰੀਆਂ ਵਾਲੇ ਸੱਜਣ ਸੰਪਰਕ ਕਰ ਸਕਦੇ ਨੇ, ਜਾਂ ਜਿਵੇਂ ਯੂਪੀ ਤੋਂ ਕਈ ਸੱਜਣ ਮੈਨੂੰ ਫੋਨ ਕਰਦੇ ਨੇ, ਉਹ ਵੀ ਸੰਪਰਕ ਪੰਡਤ ਜੀ ਨਾਲ ਕਰ ਸਕਦੇ ਨੇ।
ਹਾਂ ਹਾਂ, ਹੂੰ ਹੂੰ
ਇਹ ਅੱਜ ਕਿੰਨੇ ਜਾਨਵਰ ਦਿਖਾਵਾਂਗੇ?
ਅੱਜ 4 ਜਾਨਵਰ ਦਿਖਾਵਾਂਗੇ, 3 ਸੂਈਆਂ ਵੀ ਆ, ਇੱਕ ਗੱਭਣ।
ਠੀਕ ਹੈ ਗੱਲ, ਇੱਕ ਬੰਨੇ ਇਧਰੋਂ ਕਰ ਲਈਏ ਸ਼ੁਰੂ ਫਿਰ।
ਹਾਂ, ਇਧਰੋਂ ਕਰ।
ਲੈ ਸਾਈਡ ਤੇ ਹੋ ਜਾ। ਲੈ ਤਰਸ ਸਿੰਘ, ਆ ਝੋਟੀ ਤੇ ਮਾਰ ਦੇ ਬਾਈ ਕੈਮਰਾ, ਇਹਦੀ ਫੇਸ ਕੁਆਲਿਟੀ ਚੈੱਕ ਕਰਾ ਦੇ, ਇਹਦੀ ਬਾਡੀ ਬੂਡੀ ਦਿਖਾ ਦੇ। ਦੇਖ ਔਲ ਜੀ ਮਨਾਈ ਜਾਂਦੀ ਆ ਹਨਾ, ਔਲ ਜੀ ਮਨਾਈ ਜਾਂਦੀ ਆ ਜਾਨਵਰ। ਇੱਥੇ ਤੋਂ ਕਾਰੀਗਰ ਸੱਜਣ ਇੱਥੋਂ ਆਈਡੀਆ ਵੀ ਲਾ ਲੈਂਦੇ ਨੇ ਵੀ ਇਹ ਜਾਨਵਰ ਆ ਪਹਿਲੇ ਜਾਂ ਦੂਜੇ ਸੂਏ ਦਾ। ਤੇ ਬਾਕੀ ਯਾਰ ਨਵਾਂ ਹਾਣ ਆ, ਬਾਡੀ ਬੂਡੀ ਤਾਂ ਉਹੀ ਗੱਲ ਆ ਵੀ ਬਾਕਮਾਲ ਹੀ ਆ, ਚੀਜ਼ ਚੰਗੀ ਆ। ਤੇ ਮੇਨ ਗੱਲ ਆ ਨਾ ਸੱਜਣੋ ਜਿਹੜਾ ਬਾਈ ਇਹਨੂੰ ਥਣ ਥੁਣ ਵੀ ਦਿਖਾ ਦੀ ਤਰਸ, ਥਣ ਥੁਣ ਵੀ ਐਂ ਲੱਗਿਆ ਕਮਾਲ ਦਾ। ਲੈ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦੇ ਬਾਈ।
ਤੋਰ ਦੀ।
ਲੈ ਇੱਥੇ ਤੋਂ ਤਰਸ ਫੇਸ ਕੁਆਲਿਟੀ ਦਿਖਾ ਦੇ ਥੋੜੀ ਜਿਹੀ ਇਹਦੀ। ਇਹਦਾ ਸੂਆ ਕਿਹੜਾ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਕਿੰਨੇ ਦਿਨ ਦੀ ਸੂਈ ਆ?
ਇਹ ਕੱਲ ਸੂਈ ਆ ਜੀ, ਅੱਜ ਤੜਕੀ ਬੋਲੇ ਚ ਖਾਲੀ ਕਰੀ ਆ।
ਅੱਛਾ, ਕੱਲ ਸੂਈ ਆ। ਬੱਚਾ ਕੀ ਆ ਨਾਲ ਇਹਦੇ?
ਹਾਂ ਜੀ, ਇਹ ਬੱਚਾ ਇਹਦਾ ਕੱਟੀ ਹੈ ਜੀ।
ਲੈ ਸੱਜਣੋ ਨਾਲ ਇਹਦੇ ਹੈਗੀ ਆ ਕੱਟੀ। ਕੱਟੀ ਤੇ ਵੀ ਦਿਖਾਊਂਗਾ ਕੈਮਰਾ ਮਾਰ ਕੇ, ਜਿਹੜੇ ਸੱਜਣਾ ਨੂੰ ਗਿਲੇ ਸ਼ਿਕਵੇ ਰਹਿੰਦੇ ਨੇ ਨਾ ਵੀ ਬੱਚੇ ਨਹੀਂ ਦਿਖਾਉਂਦੇ, ਅੱਜ ਬੱਚੇ ਵੀ ਦਿਖਾਊਂਗਾ। ਤੇ ਮੇਨ ਗੱਲ ਆ ਜਿਹੜੀ ਸੱਜਣੋ ਬਾਈ ਨਾਲ ਇਹਦੇ ਕੱਟੀ ਆ, ਇੱਕ ਨਾਲ ਇੱਕ ਮੁਰਾ ਦਾ ਨਗੀਨਾ। ਜਿਵੇਂ ਗੱਲ ਕਰ ਲੈਣਾ ਸੱਜਣੋ, ਅੱਜ ਤੁਹਾਨੂੰ ਫ੍ਰੀ ਮਿਲੂਗਾ, ਕਿਉਂਕਿ ਬਾਹਲੇ ਸੱਜਣਾ ਦੀ ਯਾਰ ਆਪਾਂ ਨੂੰ ਘਰੇ ਦੁੱਧ ਪੀਣ ਵਾਲੇ ਸੱਜਣ ਨੇ ਜਿਹੜੇ ਘਰੇਲੂ ਸੱਜਣ, ਉਹਨਾਂ ਦੀ ਇੱਕ ਮੰਗ ਰਹਿੰਦੀ ਆ ਵੀ ਕੱਟੀ ਹੋਵੇ ਯਾਰ ਮੰਗ ਹਨਾ। ਉਸੇ ਤਰਜ਼ ਤੇ ਆਪਾਂ ਇਹ ਜਾਨਵਰ ਲੈ ਕੇ ਆਏ ਆ। ਲੈ ਥਣ ਥੁਣ ਬਿਲਕੁਲ ਖਾਲੀ ਨੇ, ਕੋਈ ਭਰੇ ਥਣਾਂ 'ਚ ਨਹੀਂ ਹੈਗੀ। ਲੈ ਤਰਸ ਹੁਣ ਇਹਦੀ ਕੱਟੀ ਤੇ ਵੀ ਮਾਰਦੇ ਕੈਮਰਾ, ਅਗਲੇ ਬੰਨੇ ਬੈਠੀ ਆ। ਲੈ ਕੱਟੀ ਵੀ ਦਿਖਾ ਦੇ, ਕੱਟੀ ਵੀ ਬਿਲਕੁਲ ਉਹੀ ਗੱਲ ਆ ਵੀ ਜੈਡ ਬਲੈਕ ਆ, ਹਲਕੀ ਜੀ ਪੂੰਛ ਵਾਈਟ ਆ। ਤੇ ਬਾਕੀ ਇਹਦੀ ਯਾਰ ਬਣਾਵਟ ਜਿੰਨੀ ਮੈਂ ਤਾਰੀਫ ਕਰ ਲਾਂ ਉਨੀ ਥੋੜੀ ਆ। ਜਾਨਵਰ ਚੰਗੇ ਨੇ, ਸ਼ੀਸ਼ੇ ਵਾਂਗੂ ਚਮਕਦੇ ਨੇ ਤੇ ਜਾਤ ਕੁਆਲਿਟੀ ਚੰਗੀ ਆ। ਦੁੱਧ ਕਿੰਨਾ ਕੁ ਪਾ ਦੂ ਆਪਣੇ ਐਕਸਪੀਰੀਅੰਸ ਦਾ?
ਦੁੱਧ ਇਸ ਵੇਲੇ ਬੌਲਾ 10 ਕਿਲੋ ਤਿਆਰ ਆ, ਦੁੱਧ ਦੇਊਗੀ ਇਹ 12-13 ਕਿਲੋ।
ਤਾਂ ਥਣ ਥੁਣ ਉਹੀ ਗੱਲ ਆ ਸੱਜਣੋ ਵੀ ਥਣ ਥੁਣ ਵੀ ਝੋਟੀ ਨੂੰ ਯਾਰ ਬਾ ਕਮਾਲ ਲੱਗਿਆ।
ਹਾਂ,
ਜਿਵੇਂ ਮੈਂ ਅਕਸਰ ਗੱਲ ਕਰਦਾ ਹੁੰਨਾ ਵੀ ਜਿਹੜਾ ਥਣ ਆ, ਜਿਹੜੀ ਜਾਨਵਰ ਨੂੰ ਯਾਰ ਥਣ ਚੰਗਾ ਲੱਗਿਆ, ਮੋਟਾ ਦੂਰਾ, ਉਹਦੀ ਚਵਾਈ ਚੰਗੀ ਏ ਹੋਊਗੀ।
ਚਵਾਈ ਚਵੂਈ ਬਹੁਤ ਚੰਗੀ ਹੈ। ਹੂੰ ਹੂੰ ਚੰਗੀ ਚਵਾਈ, ਸਾਰੇ ਬੁੜੀਆਂ ਚੋਣ ਬੰਦੇ ਚੋਣ, ਪੋਲੀ ਚਵਾਈ ਹੈ।
ਬੁੜੀਆਂ ਬਾੜੀਆਂ ਦੇ ਚੋਣ ਵਾਲੀ ਆ। ਅੱਛਾ, ਇਹਦਾ ਰੇਟ ਇਹਦਾ ਕੀ ਕਰਦੇ ਆ ਜੀ?
ਹਾਂ ਜੀ, ਵਾਪਸ ਇਹਦਾ ਰੇਟ ਤਾਂ ਹੈਗਾ 1,30,000 ਰੁਪਇਆ, 1,25 ਦੀ ਛੱਡ ਦਿਆਂਗੇ।
ਕਿੰਨੇ ਦੀ ਛੱਡ ਦਾਂਗੇ ਜਮੇ ਲਾਸਟ ਤੇ?
1000 2000 ਚਲੋ ਬੰਦਾ ਆਊ ਜਿਹੋ ਜਿਹਾ ਉਹ ਜਿਹਾ ਕਰ ਲਾਂਗੇ ਆਪਾਂ।
ਲਓ ਸੱਜਣੋ 1.25 ਲੱਖ ਚ ਵੀ ਪੰਡਤ ਜੀ ਕਹਿੰਦੇ ਯਾਰ ਮਾਨਤਾਨ ਕਰ ਦਾਂਗੇ, ਇਹੀ ਜੀ ਗੱਲ ਨਹੀਂ।
ਹੂੰ ਅਰੇ ਹਾਂ,
ਬਾਕੀ ਜਾਨਵਰ ਚੰਗਾ ਤੇ ਇਹਦੇ ਸਿੰਗ ਸੁੰਗ ਦਾ ਡਿਜ਼ਾਈਨ ਆ ਜਿਹੜਾ ਤਰਸ ਉਹ ਵੀ ਦਿਖਾ ਦੀ। ਸਿੰਗ ਸੁੰਗ ਦਾ ਡਿਜ਼ਾਈਨ ਵੀ ਬਿਲਕੁਲ ਇੱਕ ਨਾਲ ਦਾ। ਜੇ ਮੈਂ ਗੱਲ ਕਰ ਲਾਂ, ਪਤਲਾ ਸਿੰਗ ਆ ਗਿਆ ਤੇ ਡਿਜ਼ਾਈਨ ਵੀ ਇੱਕੋ ਜਿਹਾ, ਫੇਸ ਕੁਆਲਿਟੀ ਕਿਸੇ ਪਾਸੋਂ ਜੇ ਮੈਂ ਗੱਲ ਕਰ ਲਾਂ ਝੋਟੀ ਹੱਥ ਧਰਾਉਂਦੀ ਨਹੀਂ, ਹਰੇਕ ਪੱਖ ਤੋਂ ਪੂਰੀ ਆ। ਇਹਦਾ ਢਾਂਚਾ ਜਿਹੜਾ ਸਟਰਕਚਰ ਆ ਸੱਜਣੋ ਉਹ ਵੀ ਮਜ਼ਬੂਤ ਸਟਰਕਚਰ ਦੀ ਹੈ। ਬਾਕੀ ਰੇਟ ਸਵਾ ਚੋਂ ਹੋ ਜਾਊਗਾ ਮਾਨਤਾਨ 2-3 ਹਜ਼ਾਰ ਦਾ, ਇਹੀ ਜੀ ਗੱਲ ਨਹੀਂ। ਜਦੋਂ ਨੇੜੇ ਆ ਕੇ ਕੋਈ ਵੀ ਸੱਜਣ ਖਰੀਦਣ ਆਊਗਾ ਮੌਕੇ ਤੇ ਰੇਟ ਹੋ ਜਾਂਦਾ ਹੁੰਦਾ, ਇਹੀ ਜੀ ਗੱਲ ਨਹੀਂ। ਫੋਨ ਪੰਡਤ ਜੀ ਨੂੰ ਮਿਲਾ ਲਿਓ। ਤੇ ਹੁਣ ਆ ਜਾ ਤਰਸ ਭਈਆ ਤੇ ਮਾਰਦੇ ਕੈਮਰਾ 2 ਨੰਬਰ ਵਾਲੀ ਤੇ, ਇਹਦੀ ਫੇਸ ਕੁਆਲਿਟੀ ਵੀ ਦਿਖਾ ਦੇ ਪਹਿਲਾਂ ਇੱਧਰ ਤੋਂ ਸਮਾਰ ਕੇ। ਸਿੰਗ ਸੁੰਗ ਇਹਦਾ ਵੀ ਚੰਗਾ, ਸਿਲੈਕਸ਼ਨ ਕਰੀ ਆ ਚੰਗੀ। ਮੈਂ ਕਹਿੰਦਾ ਲਾਇਆ ਟਾਈਮ ਥੋੜਾ ਜਿਹਾ ਹਨਾ, ਹਾਂ ਮਿਹਨਤ ਕਰਨੀ ਪੈਂਦੀ ਆ ਨਾਲ ਨਾਲ ਤਰਸ ਜਦੋਂ ਝੋਟੀ ਖੋਲ ਕੇ ਲਿਜਾਊ ਬਾਈ।
ਥੋੜੀ ਜਿਹੀ ਮਿਹਨਤ ਤਾਂ ਫਿਰ ਕਰਨੀ ਪੈਂਦੀ ਹੈ ਪਸ਼ੂ ਤੇ, ਪਾਲਣਾ ਸਾਂਭਾਂਗੇ ਫੇਰ ਹੀ ਹੈ, ਸੇਵਾ ਕਰਾਂਗੇ ਤਾਂ ਹੀ ਮੇਵਾ ਹੋਊਗਾ।
ਹਾਂ ਜੀ ਹਾਂ।
ਲੈ ਥਣ ਥੁਣ ਇਹਨੂੰ ਵੀ ਚੰਗਾ ਲੱਗਿਆ ਬਾਈ, ਇਹੀ ਜੀ ਗੱਲ ਨਹੀਂ। ਲੰਬਾਈ ਲੰਬੂਈ ਜੇ ਗੱਲ ਕਰ ਲਾਂ ਇਹਦੀ ਚੰਗੀ ਆ। ਤੇ ਇਹਦੀ ਵੀ ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਨਾ ਨਾ ਵੀ ਇੱਥੇ ਤੋਂ ਚੜਾਈ ਹੁੰਦੀ ਆ ਜਿਹੜੀ, ਜਾਂ ਆਹ ਹੱਡ ਤੋਂ ਇਹਦਾ ਗੈਪ ਹੁੰਦਾ, ਉਹ ਚੀਜ਼ਾਂ ਵੀ ਯਾਰ ਬਹੁਤ ਮੈਟਰ ਕਰਦੀਆਂ ਨੇ। ਤੇ ਬਾਕੀ ਜਾਨਵਰ ਇਹ ਵੀ ਚੰਗਾ ਬਈ, ਪਤਲੇ ਚਮੜੇ ਦਾ। ਉਹ ਜਿਵੇਂ ਆਪਣਾ ਸੱਜਣ ਕਹਿੰਦਾ ਹੁੰਦਾ ਅਮਨਾ ਡੱਲੇ ਵਾਲਾ ਨਾ, ਐ ਤਰਸ ਇੱਧਰ ਮਾਰੀ ਐ ਪੂੰਛ ਜੀ ਮੋੜ ਲੈਂਦਾ ਉਹ ਥੋੜਾ ਹੈਗਾ ਸੱਜਣ ਕਾਰੀਗਰ ਆ। ਉਹ ਕਹਿੰਦਾ ਜੇ ਇਹ ਚ ਹੱਡੀ ਨਾ ਹੋਵੇ ਪਤਾ ਨਹੀਂ ਕਹਿੰਦਾ ਦੁੱਧ ਵੱਧ ਦਿੰਦੀਆਂ ਨੇ, ਇਹ ਵੀ ਹੁੰਦਾ ਜੀ ਤਜਰਬਾ ਕੋਈ।
ਹਾਂ ਲੈ ਪੂਰਾ ਫਰਕ ਹੈ।
ਅੱਛਾ, ਇਹਦਾ ਸੂਆ ਕਿਹੜਾ?
ਇਹ ਦੂਜਾ ਸੂਆ ਜੀ।
ਇਹ ਵੀ ਤੋੜ ਦੇ ਬਾਈ ਆ ਜਾ।
ਇੱਧਰ ਤੋਂ ਉੱਤੋਂ ਦੀ ਕੁੱਕ ਕਿਵੇਂ ਕਰਦਾ।
ਲੈ ਸੱਜਣੋ, ਤੁਰਦੀ ਦੀ ਜੱਜਮੈਂਟ ਇਹਦੀ ਵੀ ਕਰ ਲਿਓ ਬਾਈ। ਇਹਦਾ ਹੈਗਾ ਦੂਜਾ ਸੂਆ। ਇਹਦਾ ਸੂਆ ਕਹਿ ਦਿੰਦਾ ਹੁਣ?
ਇਹ ਪਰਸੋਂ ਸੂਈ ਆ ਜੀ।
ਇਹਦੇ ਨਾਲ ਬੱਚਾ ਕੀ ਆ ਜੀ?
ਇਹਦੇ ਮਾਰ ਕੱਟੀ ਦੇਖ ਲੈਨੇ ਆ।
ਉਹ ਵਪਾਰੀਆਂ ਨੂੰ ਘੱਟ ਹੀ ਪਤਾ ਹੁੰਦਾ, ਬੱਚਾ ਤਾਂ ਮੌਕੇ ਦੀ ਦੇਖਦੇ ਹੁੰਦੇ ਨੇ ਵੀ ਕੀ ਆ ਨਾਲ ਇਹਦੇ।
ਹਾਂ, ਕੱਟੀ ਆ ਕੱਟੀ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਹਾਂ ਹਾਂ,
ਲੈ ਸੱਜਣੋ, ਇਹਦੇ ਮਗਰ ਵੀ ਕੱਟੀ ਆ। ਉਹ ਝੋਟੀ ਉਹੀ ਗੱਲ ਆ ਤਰਸ, ਜਦੋਂ ਮੁੜੂਗੀ ਸਾਰੀ ਦਿਖਾ ਦੀ ਤੇ ਉੱਤੇ ਤੋਂ ਬਾਡੀ ਬੂਡੀ ਵੀ ਦਿਖਾ ਦੀ ਬਾਈ। ਬਾਡੀ ਬੂਡੀ ਇਹਦੀ ਵੀ ਚੰਗੀ ਆ। ਤੇ ਉਹੀ ਗੱਲ ਆ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਸਟਰਕਚਰ ਇਹਦਾ ਵੀ ਚੰਗਾ ਤੇ ਉੱਤੇ ਤੋਂ ਚੜਾਈ ਚੜੂਈ ਤੇ ਥਣ ਥੁਣ ਵਾਲੇ ਤਾਂ ਉਹੀ ਗੱਲ ਆ ਵੀ ਜਮਾ ਐਨ ਸਿਰੇ ਵਾਲੀ ਗੱਲਬਾਤ ਹੀ ਆ। ਥਣ ਥੁਣ ਤਾਂ ਪੂਰੇ ਯਾਰ ਅੱਬਲ ਦਰਜੇ ਦੇ ਲੱਗੇ ਨੇ ਜੇ ਮੈਂ ਗੱਲਬਾਤ ਕਰ ਲਾਂ। ਤੇ ਉੱਤੇ ਤੋਂ ਤਰਸ ਆਹ ਚੜਾਈ ਚੜੂਈ ਵੀ ਦਿਖਾ ਦੀ, ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਨਾ ਵੀ ਆਹ ਚੜਾਈ ਵੀ ਇਹਦੇ ਤੋਂ ਇਹ ਚੀਜ਼ ਦਾ ਗੈਪ।
ਕੱਦ ਬਹੁਤ ਆ ਝੋਟੀ ਦਾ, ਕੋਲੇ ਕੋਲ ਕੱਦ ਮੋਢੇ ਜਿੱਡਾ।
ਹਾਂ, ਤਾਂ ਕੱਦ ਕਾਠ ਸੱਜਣੋ ਬਹੁਤ ਆ। ਲੈ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਇੱਥੇ ਤੋਂ ਲਾ ਲਿਓ। ਤੇ ਮੇਨ ਗੱਲ ਆ ਤਰਸ ਨਾਲ ਇਹਦੇ ਕੱਟੀ ਆ। ਓਏ ਆਹ ਕੱਟੀ ਤੇ ਮਾਰ ਦੇ ਕੈਮਰਾ, ਬਾਕੀ ਤੁਹਾਨੂੰ ਬੱਚਾ ਦੱਸੂਗਾ ਵੀ ਕੈ ਦਿਨ ਹੋ ਗਏ ਸੂਈ ਨੂੰ।
ਇਹਨੂੰ 3 ਕੁ ਦਿਨ ਹੋ ਗਏ।
ਅੱਛਾ, ਇਹ ਵੀ ਜੈਡ ਬਲੈਕ ਆ, ਦੋ ਚਾਰ ਵਾਲੀ ਨੇ ਪੂੰਛ ਚ। ਇਹਦੇ ਮਗਰ ਵੀ ਕੱਟੀ ਆ। ਤੇ ਹੁਣ ਬੋਲੀ ਇਹਦੇ ਥੱਲੇ ਕਿੰਨੀ ਆ?
ਇਹਦੇ ਥੱਲੇ ਹੋਊਗਾ 12 ਕਿਲੋ ਬੋਲੀ ਹੋਊਗੀ।
ਅੱਛਾ, 12 ਕਿਲੋ ਰੈਡੀ ਹੋਊ।
15 ਕਿਲੋ ਦੀ ਗਾਰੰਟੀ ਆ, 15 ਕਿਲੋ ਐਨ ਦਊਗੀ ਪੂਰਾ।
ਅੱਛਾ, ਚਲੋ ਚੱਲ 15 ਕਿਲੋ ਨਹੀਂ 14 ਦੇ ਦੂ।
ਹਾਂ, ਨਹੀਂ ਖਰੀ ਖੁਰੀ ਬਹੁਤ ਆ, ਚੋਣ ਚਾਣ ਦੀ ਬਹੁਤ ਚੰਗੀ।
ਝੋਟੀ ਦੀ ਬਾਡੀ ਬੂਡੀ ਬਹੁਤ ਆ, ਬਾਡੀ ਬੂਡੀ ਬਹੁਤ ਆ। ਲਾ ਤਰਸ ਪਛਾਣ ਨੂੰ ਹੋ ਕੇ ਇਹਦੀ ਬਾਡੀ ਬੂਡੀ ਵੀ ਦਿਖਾ ਦੇ ਐਨ। ਤੇ ਜਾਨ ਜੂਨ ਵੀ ਚੰਗੀ ਆ, ਕੱਦ ਇਹਦਾ ਵੀ ਚੰਗਾ ਬਾਈ। ਇਹਦਾ ਰੇਟ?
ਇਹਦਾ ਰੇਟ 140 ਆ।
ਇਹਦਾ ਰੇਟ 140 ਆ, ਦੇ ਕਿੰਨੇ ਦੀ ਦੇਵਾਂਗੇ?
35 ਦੀ ਦੇ ਦਿਆਂਗੇ।
ਥੋੜਾ ਜਿਹਾ ਹੋਰ ਖਿੱਚ ਲਓ ਕੰਮ।
ਹੋਰ ਜੇ ਜਮਾਂ ਹੀ ਕੋਈ ਖਾਸ ਆ ਗਿਆ 33 ਦੀ ਦੇ ਦੇ।
ਉਹ ਸਾਰੀ ਖਾਸ ਹੁੰਦੇ ਨੇ ਜਿਹੜੇ ਆਪਾਂ ਨੂੰ ਸੱਜਣ ਦੇਖਦੇ ਨੇ, ਸਾਰੀ ਖਾਸ ਨੇ, ਕਿਉਂਕਿ ਆਪਾਂ ਨੇ ਪੰਡਤ ਜੀ ਹਰੇਕ ਸੱਜਣ ਨੂੰ ਜਿੰਨੇ ਗਾਹਕ ਆਉਣਗੇ ਆਪਾਂ ਨੇ ਤਾਂ ਸਾਰਿਆਂ ਨੂੰ ਹਾਂ ਇੱਕ ਅੱਖ ਨਾਲ ਹੀ ਦੇਖਣਾ ਆਪਾਂ ਨੇ।
ਹਾਂ ਬਸ, ਹਾਂ ਬਸ 33 ਦੀ ਦੇ ਦਿਆਂਗੇ। ਸਾਰੇ ਆਪਣੇ ਭਾਈ ਤਾਂ ਰੱਬ ਦਾ ਰੂਪ ਆ, ਜਿਹੜਾ ਮਰਜ਼ੀ ਆਵੇ। ਹਾਂ ਹਾਂ, ਬਸ।
ਫਰਮਾਇਸ਼ ਨਹੀਂ ਕਿਸੇ ਦੀ ਚੱਲਦੀ ਆਪਣੇ ਚੈਨਲ ਤੇ, ਨਾ ਆਪਾਂ ਕਿਸੇ ਦੀ ਫਰਮਾਇਸ਼ ਮੰਨੀਏ, ਹਨਾ।
ਬਸ।
ਹਾਂ, 1.33 ਚੋਂ ਵੀ ਇਹੀ ਜੀ ਗੱਲ ਨਹੀਂ ਯਾਰ, ਮਾਨਤਾਨ ਹੋ ਜਾਊਗਾ। ਇੱਕ ਵਾਰੀ ਝੋਟੀ ਤੇ ਤਰਸ ਹੋਰ ਮਾਰ ਦੇ ਕੈਮਰਾ। ਲੈ ਇਹਨੂੰ ਕੇਰਾਂ ਹੋਰ ਤੋੜ ਦੇ ਯਾਰ, ਖੋਲ ਕੇ ਹੋਰ ਤੋੜ ਦੇ, ਇੱਕ ਵਾਰੀ ਕਰਾ ਦੇ ਤਸੱਲੀ ਆਪਣੇ ਦੇਖਣ ਵਾਲੇ ਸੱਜਣਾ ਦੀ।
ਤੋ
ਲੈ ਸੱਜਣੋ, ਇੱਕ ਵਾਰੀ ਇਹਨੂੰ ਹੋਰ ਤੋੜ ਕੇ ਦਿਖਾਉਂਦੇ ਆ ਬਾਈ। ਹੁਣ ਜਦੋਂ ਤੁਰੂਗੀ ਨਾ ਹਰੇਕ ਪੱਖ ਤੋਂ ਕੋਸ਼ਿਸ਼ ਰਹੂਗੀ ਦਿਖਾਉਣ ਦੀ ਇਹਨੂੰ। ਲੈ ਚੱਲ ਬਾਈ, ਐ ਨੂੰ ਲੈ ਚੱਲ। ਤੇ ਫੇਸ ਕੁਆਲਿਟੀ ਦੀ ਗੱਲ ਕਰ ਲਾਂ, ਲੰਬਾਈ ਲੰਬੂਈ ਦੀ ਗੱਲ ਕਰ ਲਾਂ, ਅਗਲੇ ਬੰਨੇ ਇਹਦੇ ਲੇਵੇ ਲੂਵੇ ਦੀ ਗੱਲ ਕਰ ਲਈਏ ਨਾ ਜੇ, ਉਹੀ ਗੱਲ ਆ ਵੀ ਤਾਜ਼ੇ ਜਾਨਵਰ ਨੇ ਬਿਲਕੁਲ, ਇੱਕ ਇੱਕ ਦੋ ਦੋ ਤਿੰਨ ਤਿੰਨ ਦਿਨਾਂ ਦੇ ਸੂਏ ਹੋਏ, ਹਜੇ ਇਹਨਾਂ ਨੇ ਰੈਡੀ ਹੋਣਾ ਖਾ ਪੀ ਕੇ। ਤੇ ਬਾਕੀ ਬਾਡੀ ਬੂਡੀ ਦਾ ਤੁਹਾਨੂੰ ਕਿਸੇ ਪਾਸੋਂ ਦੇਖਣ ਦੀ ਲੋੜ ਹੀ ਨਹੀਂ ਵੀ ਜਾਂ ਕੋਈ ਕੱਦ ਸੱਜਣਾ ਕੇ ਇਹ ਨਹੀਂ ਕਹਿ ਸਕਦਾ ਵੀ ਗੁਰੀ ਜਿਵੇਂ ਤੂੰ ਦੱਸਦਾ ਸੀ ਨਾ ਵੀ ਉਹਦੇ ਨਾਲੋਂ ਕੱਦ ਘੱਟ ਨਿਕਲ ਗਿਆ। ਕੱਦ ਕੁੱਦ ਵਾਲੇ ਵੀ ਯਾਰ ਕਮਾਲ ਹੀ ਕਰੀ ਪਈ ਆ। ਤੇ ਥਣ ਥੁਣ ਬਾਈ ਚੰਗਾ ਲੱਗਿਆ ਪੂਰਾ ਅੱਬਲ ਦਰਜੇ ਦਾ। ਤੇ ਬਾਈ ਨਾੜਾਂ ਨੂੜਾਂ ਵੀ ਹੈਗੀਆਂ ਪਿੰਡੇ ਤੇ। ਤੇ ਮੇਨ ਗੱਲ ਆ ਯਾਰ ਜਿਹੜੀ ਚਮੜੀ ਬਹੁਤ ਬਰੀਕ ਆ ਇਹਦੀ।
ਤੇ ਹੁਣ ਆ ਜਾ ਤਰਸ ਲਿਆ 3 ਨੰਬਰ ਵਾਲੀ ਤੇ ਬਈ, ਇੱਥੇ ਵੀ ਮਾਰ ਦੇ ਕੈਮਰਾ। ਇਹਦਾ ਸੂਆ ਕਿਹੜਾ ਜੀ?
ਇਹਦਾ ਤੀਜਾ ਸੂਆ।
ਹਾਂ, ਇਹਦਾ ਤੀਜਾ ਸੂਆ। ਇਹ ਕਹਿ ਦਿਨ ਦੀ ਸੂਈ ਆ?
ਇਹ ਵੀ ਕੱਲ ਪਰਸੋਂ ਸੂਈ ਹੈ ਇਹ ਵੀ ਪਰਸੋਂ।
ਉਹ ਇਹਦੇ ਬੱਚੇ ਤੇ ਵੀ ਮਾਰ ਦੇ ਤਰਸ ਕੈਮਰਾ।
ਹਾਂ, ਇਹ ਕੱਟਾ ਇਹਦੇ ਮਗਰ।
ਇਹਦੇ ਮਗਰ ਆ ਗਿਆ ਸੱਜਣੋ ਝੋਟਾ ਕਹਿ ਸਕਦੇ ਆ ਆਪਾਂ, ਉਹਦਾ ਨਾੜੂਆ ਨਾਲ ਹੀ ਆ।
ਝੋਟਾ ਵੀ ਪੂਰਾ ਨਰੋਆ, ਝੋਟਾ ਵੀ ਪੂਰਾ ਨਰੋਆ।
ਹੈ ਝੋਟਾ ਵੀ ਪੂਰਾ ਨਰੋਆ ਬਈ, ਚੰਗੀ ਨਸਲ ਦਾ।
ਹਾਂ ਹਾਂ, ਮੈਂ ਵੀ ਪਿਓਰ ਮੋਹਰਾ ਨਸਲ ਦੀ।
ਟੀਕਾ ਟੂਕਾ ਹਾਂ, ਟੀਕਾ ਟੂਕਾ ਚੰਗਾ ਲਵਾਇਆ ਲੱਗਦਾ ਕਿਸੇ ਸੱਜਣ ਨੇ। ਤੇ ਬਾਕੀ ਥਣ ਥੁਣ ਇਹਨੂੰ ਵੀ ਚੰਗਾ ਲੱਗਿਆ।
ਚਵਾਈ ਚਬੂਈ ਥਣ ਥਣ ਬਹੁਤ ਚੰਗਾ।
ਲੈ ਬਾਡੀ ਬੂਡੀ ਵੀ ਦਿਖਾ ਦੀ ਤਰਸ ਓਏ।
ਬੌਲੇ ਚ ਖਾਲੀ ਅੱਜ ਤੜਕੀ ਖਾਲੀ ਕਰੀ ਅਸੀਂ ਬੌਲੇ ਚ ਇਹਨੂੰ।
ਅੱਛਾ, ਇਹ ਅੱਜ ਸਵੇਰੇ ਖਾਲੀ ਕਰੀ ਆ।
ਹਾਂ,
ਇਹ ਕਹਿ ਦਿੰਦੀ ਪਰਸੋਂ ਦੀ ਸੂਈ।
ਪਰਸੋਂ ਸੂਈ ਹੈ ਇਹ।
ਅੱਛਾ, ਇਹ ਪਰਸੋਂ ਦੀ ਸੂਈ ਆ। ਇਹਦੇ ਥੱਲੇ ਬੋਲੀ ਕਿੰਨੀ ਕੁ?
ਇਹਦੇ ਥੱਲੇ ਹੁਣ 11-12 ਕਿਲੋ ਬੌਲੀ ਤਿਆਰ ਆ, 15-16 ਕਿਲੋ ਐਨ ਦੁੱਧ ਦਊ ਠੰਡਾ।
ਅੱਛਾ, 11 12 ਰੈਡੀ ਆ, ਡੰਗ ਦੋ ਡੰਗ ਕੋਈ ਸੱਜਣ ਚੋਲੇ ਨਾ।
ਹਾਂ, ਭਾਵੇਂ ਦੋ ਡੰਗ ਚੋ ਕੇ ਲਿਜਾਣ, ਕੋਈ ਗੱਲ ਬਹਿਮ ਹੀ ਨਹੀਂ।
ਉਹੀ ਗੱਲ ਆ ਸੱਜਣੋ, ਬਾਡੀ ਬੂਡੀ ਤਾਂ ਸਾਰੀ ਮਈਆਂ ਦੀ ਜਿਵੇਂ ਮੈਂ ਕਰ ਲਾ ਨਾ ਯਾਰ ਬਾ ਕਮਾਲ ਹੀ ਆ।
ਹਾਂ,
ਲੈ ਬਾਈ ਇਹਨੂੰ ਵੀ ਤੋਰ ਦੇ ਖੋਲ ਕੇ।
ਤੋਰ ਬਈ।
ਲੈ ਬਾਕੀ ਸੱਜਣੋ ਕਰ ਲਿਓ ਤੁਰਦੀ ਦੀ ਜੱਜਮੈਂਟ। ਥੋੜਾ ਜਿਹਾ ਜਾਨਵਰ ਕਈ ਵਾਰੀ ਨਾ ਡਰ ਜ਼ਰੂਰ ਜਾਂਦਾ ਤਰਸ, ਥੋੜਾ ਪਛਾਣ ਨੂੰ ਹੋ ਕੇ ਦਿਖਾ ਦੀ, ਕਿਉਂਕਿ ਕਈ ਵਾਰੀ ਇਹ ਹੁੰਦਾ ਯਾਰ ਕਿਸੇ ਘਰੇਲੂ ਸੱਜਣ ਦੇ ਘਰੋਂ ਜਾਨਵਰ ਆਇਆ ਹੁੰਦਾ, ਜਾਨਵਰ ਕਈ ਵਾਰੀ ਨਾ ਘਰ ਦਾ ਪਾਲੀ ਕੱਟੀ ਹੁੰਦੀ ਆ ਵੀ ਬਾਹਰ ਕੱਢੀ ਨਹੀਂ ਹੁੰਦੀ, ਉਹਦੇ ਕਰਕੇ ਡਰ ਜਾਂਦਾ। ਤੇ ਬਾਕੀ ਲੇਵਾ ਲੂਆ ਇਹਨੂੰ ਵੀ ਠੀਕ ਆ ਬਾਈ, ਥਣ ਥੁਣ ਇਹਨੂੰ ਵੀ ਚੰਗਾ ਲੱਗਿਆ। ਤੇ
ਚਵਾਈ ਚੁਵਾਈ ਬਾਹਲੀ ਚੰਗੀ ਆ।
ਚਵਾਈ ਚਬੂਈ ਤਾਂ ਜੇ ਆਪਾਂ ਪੰਡਤ ਜੀ ਗੱਲ ਕਰ ਲਈਏ ਵੀ ਜਿੰਨੇ ਥਣ ਆਪਾਂ ਹੁਣ ਉਹ ਮਈਆਂ ਨੂੰ ਦਿਖਾਏ ਨੇ ਵੀ ਇਹਨਾਂ ਦੀ ਚਵਾਈ ਤਕਰੀਬਨ ਤਕਰੀਬਨ ਫੋਕੀ ਹੁੰਦੀ ਆ।
ਹਾਂ ਹਾਂ ਇਹ ਹਾਂ, ਚਵਾਈ ਪੋਲੀ ਆ, ਬੁੜੀਆਂ ਚੋਣ ਬੰਦੇ ਚੋਣ ਜਿਹੜਾ ਮਰਜ਼ੀ ਚੋਵੇ।
ਲੈ ਤਰਸੇ ਇਹਦੀ ਬਾਡੀ ਬੂਡੀ ਵੀ ਦਿਖਾ ਦਿਓ। ਬਾਕੀ ਮੇਨ ਗੱਲ ਆ ਜਿਹੜੀ, ਰੰਗ ਵੀ ਇਹਦਾ ਗਹਿਰਾ ਕਾਲਾ ਆ ਗਿਆ। ਆਪਾਂ ਜਿਵੇਂ ਕਹਿ ਨਹੀਂ ਦਿੰਦੇ ਹਰਿਆਣੇ ਚ ਮਈਆਂ ਵਾਲੇ ਸੱਜਣ ਕਹਿੰਦੇ ਨੇ ਯਾਰ ਡੇਲੀ ਟੋਬੇ ਟੂਬੇ ਜਾਂਦੀਆਂ, ਗਾਰੇ ਰੇਤੇ ਲੇਟਦੀਆਂ, ਉਹ ਗੱਲਬਾਤ ਆ ਬਈ ਉਹਨਾਂ ਵਾਂਗੂ ਇਹਦਾ ਰੰਗ।
ਕੁਆਲਿਟੀ ਬਹੁਤ ਚੰਗੀ, ਹੱਥ ਫੇਰ ਕੇ ਦੇਖ, ਮੈਂ ਤਾਂ ਬੜਾ ਸਰੀਰ ਕੂਲ ਆ ਗਾ।
ਉਹੀ ਗੱਲ ਆ ਜਿਵੇਂ ਆਮਨੇ ਹੋਰੀ ਦੇਖਦੇ ਹੁੰਦੇ ਆ ਵੀ ਪਤਲੇ ਚਮੜੇ ਦੀਆਂ ਨੇ ਬਾਈ, ਉਹ ਗੱਲਬਾਤ ਆ ਇਹਨਾਂ ਦੀ।
ਹਾਂ ਹਾਂ, ਬਸ।
ਬਾਕੀ ਸੱਜਣੋ ਫਰਜ਼ ਹਨਾ ਤੁਹਾਡਾ ਹੁੰਦਾ ਵੀ ਨੇੜੇ ਆ ਕੇ ਚੀਜ਼ ਦੀ ਤਸੱਲੀ ਕਰਕੇ ਲਿਜਾਓ। ਇਹਦਾ ਰੇਟ ਕੀ ਕਰਦੇ ਆ ਜੀ ਆਪਾਂ?
ਇਹਦਾ 1.35 ਮੰਗਦੇ ਆ, 30 ਦੀ ਛੱਡ ਦਿਆਂਗੇ, ਹੋਰ ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ, ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ, ਕਰ ਦਿਆਂਗੇ 1000 2000 ਹੋਰ ਕਰ ਦਿਆਂਗੇ, ਕੋਈ ਗੱਲ
ਕਿੰਨੇ ਦੀ ਛੱਡ ਦਾਂਗੇ? ਓਏ ਹੋਰ ਵੀ ਕਰ ਦਿਓ ਮਾਨਤਾਨ, ਇਹ ਚੋਂ ਕਰ ਦਿਓ ਮਾਨਤਾਨ, ਇਹ ਚੋਂ ਹੋਰ ਵੀ ਕਿੰਨਾ ਕੁ ਕਰ ਦਾਂਗੇ ਹੋਰ? ਅੱਛਾ, ਬਾਕੀ ਛੋਟ ਛੱਪਾ ਇਹਦੇ ਚ ਹੋ ਜੂ, ਆਏ ਗਏ ਸੱਜਣ ਦਾ ਮਾਨਤਾਨ ਹੋ ਜੂ, ਇਹੀ ਜਿਹੀ ਗੱਲ ਨਹੀਂ।
ਕਰ ਦਿਆਂਗੇ, ਕੋਈ ਗੱਲ ਨਹੀਂ।
ਲੈ ਵੀ ਹੁਣ ਮਾਰਦੇ 4 ਨੰਬਰ ਵਾਲੀ ਤੇ ਕੈਮਰਾ।
ਇਹ ਗੱਭਣ ਆ।
ਅੱਛਾ, ਇਹ ਗੱਭਣ।
ਹਾਂ ਜੀ ਹਾਂ।
ਓਏ ਉਹੀ ਗੱਲ ਆ, ਕਈ ਸੱਜਣਾਂ ਦੀ ਨਾ ਡਿਮਾਂਡ ਰਹਿੰਦੀ ਹੁੰਦੀ ਆ, ਵਹਿਮ ਵੀ ਹੁੰਦਾ ਕਈਆਂ ਨੂੰ ਵੀ ਅਸੀਂ ਜੈਡ ਬਲੈਕ ਲੈਣੀ ਆ, ਉਹਨਾਂ ਵਾਸਤੇ ਇਹ ਜੈਡ ਬਲੈਕ ਲੈ। ਇਹ ਆ ਗਈ ਜੈਡ ਬਲੈਕ, ਜਮਾ ਬੱਚੇ ਬੁੱਚੇ ਚੰਗੇ ਪਾਉਣ ਵਾਲੀ ਆਈਟਮ ਹੈ। ਤੇ ਜਿਹੜਾ ਥਣ ਇਹਨੂੰ ਲੱਗਿਆ ਨਾ ਸੱਜਣੋ, ਇਹਦੀ ਤਾਂ ਤੁਹਾਨੂੰ ਚਵਾਈ ਦੇ ਯਾਰ ਨਾ ਮੇਰੀ ਗਾਰੰਟੀ ਦੀ ਲੈ ਲਿਓ, ਚਾਹੇ ਚਵਾਈ ਦੇ ਹੱਥ ਲਾਉਣ ਦੀ ਲੋੜ ਨਹੀਂ, ਇਹਨਾਂ ਦੀ ਚਵਾਈ ਬਾਹਲੀ ਖਰੀ ਹੁੰਦੀ ਆ ਬਾਈ ਇਸ ਥਣ 'ਚ।
ਨਹੀਂ, ਬਾਹਲੀ ਖਰੀ ਚਵਾਈ ਆ। ਹਾਂ।
ਲੈ ਬਾਈ ਇਹਨੂੰ ਵੀ ਤੋੜ ਦੇ।
ਦੁੱਧ ਵਾਲੀ ਮੈਂ ਆ, ਦੁੱਧ ਦਊ ਇਹ 18 ਕਿਲੋ ਮੈਂ।
ਇਹਦਾ ਸੂਆ ਕਿਹੜਾ ਜੀ?
ਇਹ ਤੀਜਾ ਸੂਆ ਜੀ।
ਅੱਛਾ, ਇਹਦਾ ਹੈਗਾ ਤੀਜਾ ਸੂਆ।
ਹਾਂ, ਬਹੁਤ ਬਰੀਕ ਮੈਂ ਆ।
ਤੇ ਬਾਕੀ ਚਮੜੀ ਚੁਮੜੀ ਤਾਂ ਉਹੀ ਗੱਲ ਆ ਵੀ ਜਮਾ ਕਾਗਜ਼ ਵਰਗੀ ਆ। ਇਹ ਵੀ ਜੈਡ ਬਲੈਕ ਆ ਗਈ ਬਿਲਕੁਲ ਸੱਜਣੋ, ਪੂੰਛ ਵੀ ਬਲੈਕ ਆ। ਲੈ ਬਾਈ ਖੋਲ ਕੇ ਤੋੜ ਦੇ। ਦਿਨ ਕਿੰਨੇ ਕ ਕੱਢਦੀ ਆ ਜੀ ਇਹ?
ਦਿਨ ਇਹ ਲੈ ਜੂ ਹਫਤਾ ਹਜੇ।
ਹਫਤਾ ਕੱਢ ਜੂ।
ਹੂੰ ਹੂੰ
ਤੇ ਬਾਕੀ ਕੱਦ ਇਹਦਾ ਥੋੜਾ ਜਿਹਾ ਦਰਮਿਆਨਾ ਲਾ ਲਓ ਵੀ ਬਾਹਲੇ ਵੱਡੇ ਕੱਦ 'ਚ ਨਹੀਂ, ਉਹਨਾਂ ਦੇ ਮੁਕਾਬਲੇ ਉਹਨਾਂ ਦੇ ਕੋਲੇ ਖੜੀ ਵੀ ਥੋੜੀ ਛੋਟੀ ਲੱਗਦੀ ਆ, ਕਿਉਂਕਿ ਉਹ ਝੋਟੀਆਂ ਦਾ,
ਹੂੰ ਮੈਂ ਮੋਟੀ ਮਾਟੀ ਬਹੁਤ ਆ ਨਾ, ਦਾਣੇ ਦੀ ਭਲੀ ਆ ਨਿਰੇ ਦੀ।
ਹਾਂ ਉਹ ਝੋਟੀਆਂ ਦਾ ਕੱਦ ਕੁੱਦ ਬਾਹਲਾ ਬਾਈ। ਉਹੀ ਗੱਲ ਆ ਵੀ ਚਾਲ ਢਾਲ ਚੰਗੀ ਆ, ਪਹਿਲਵਾਨਾਂ ਵਾਲੀ ਚਾਲ ਢਾਲ ਆ, ਜਿਵੇਂ ਜਿਵੇਂ ਬਣੂਗੀ ਨਾ ਉਹੀ ਗੱਲ ਆ ਵੀ ਜਿਵੇਂ ਆਪਾਂ ਕਹਿ ਦਿੰਦੇ ਵੀ ਯਾਰ ਟੋਕਰਾ ਲੇਵੇ ਦਾ ਲਈ ਫਿਰਦੀ ਆ, ਉਹ ਸਿਸਟਮ ਬਣਾਉਣਾ ਇਹਨੇ, ਹਜੇ ਕੱਚੀ ਆ ਇਹ 5-7 ਦਿਨਾਂ ਦੀ।
ਤੇ ਬਾਕੀ ਥਣ ਤੋਂ ਗੈਪ ਗੂਪ ਦਾ ਗੱਲ ਕਰ ਲਈਏ ਬਾਈ, ਗੈਪ ਗੂਪ ਤੇ ਥਣ ਬਹੁਤ ਲੱਗਿਆ, ਅਗਲੇ ਤੋਂ ਪਿਛਲਾ, ਪਿਛਲੇ ਤੋਂ ਪਿਛਲਾ। ਤੇ ਮੇਨ ਗੱਲ ਆ ਯਾਰ ਜਿਹੜੀ ਚਵਾਈ ਚਬੂਈ ਇਹਦੀ ਤਾਂ ਚਾਹੇ ਬੱਚੇ ਚਵਾਈ ਕਰੀ ਜਾਣ ਇਸ ਥਣ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ। ਤੇ ਬਾਡੀ ਬੂਡੀ ਵੀ ਚੰਗੀ ਆ ਉੱਤੋਂ। ਤੇ ਮੇਨ ਗੱਲ ਆ ਜਿਹੜੀ ਬਾਈ ਢਾਂਚਾ ਢੁੰਚਾ ਵੀ ਬਹੁਤ ਚੌੜਾ ਇਹਦਾ ਉੱਤੇ ਤੋਂ। ਤੇ ਆ ਵੀ ਜੈਡ ਬਲੈਕ ਚ ਗਈ। ਇਹਦਾ ਕਿੰਨਾ ਕੁ ਦੁੱਧ ਦੱਸਿਆ ਆਪਾਂ ਜਿੱਥੋਂ ਲੈ ਕੇ ਆਏ?
ਇਹਦਾ 18 ਕਿਲੋ ਦੁੱਧ ਦੱਸਿਆ ਸਾਨੂੰ, ਕਹਿੰਦਾ 18 ਕਿਲੋ ਚੋਇਆ ਸੀ।
ਅੱਛਾ, 18 ਕਿਲੋ।
ਹਾਂ,
ਕਿੰਨਾ ਕੁ ਆਪਣੇ ਤਜਰਬੇ ਨਾਲ ਕੀ ਕਹਿੰਦੀ ਆ?
ਤਜਰਬੇ ਨਾਲ ਜਾਣੇ ਮੈਨੂੰ 15 ਤਾਂ ਗਰੰਟੀ ਆ ਆਪਣੀ, 15 ਤਾਂ ਦੇਊ ਦੇਊਗੀ।
ਤਰਸਾ ਅਗਲੇ ਬੰਨੇ ਨੂੰ ਦਿਖਾ ਦੇ ਲੈ ਬਾਬਾ, ਇੱਥੋਂ ਗੈਪ ਗੂਪ ਦਿਖਾ ਦੇ ਥਣਾ ਦਾ ਆਪਸ ਚ।
ਇੱਥੋਂ ਦਿਖਾ, ਅਜੇ ਹਫਤਾ ਬਣੋ ਬਹੁਤ ਮੈਂ।
ਹਾਂ, ਜੇ ਆਪਾਂ ਗੱਲ ਕਰ ਲਈ ਨਾ ਇੱਥੋਂ ਗੈਪ ਗੂਪ ਬਹੁਤ ਆ ਬਾਈ ਥਣਾ ਦਾ, ਗਿੱਠ ਵਾਂਗੂ ਬੈ।
15 ਕਿਲੋ ਦੀ ਤਾਂ ਮੈਂ ਓਟ ਤੇ ਦੇ ਦੂੰਗਾ ਮੈਂ ਹੂੰ ਹਾਂ।
ਅੱਛਾ, 15 ਕਿਲੋ ਦੀ ਆਪਾਂ ਗਾਰੰਟੀ ਤੇ ਵੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਲਿਜਾਣੀ ਆ। ਇਹਦਾ ਰੇਟ 15 ਕਿਲੋ ਦੀ
ਇਹਦਾ ਮੁੱਲ ਤਾਂ 1.25 ਆ, 1.20 ਦੀ ਦੇ ਦਿਆਂਗੇ,
ਇਹ ਚੋਂ ਕਰ ਦੋ ਮਾਨ
ਕਰ ਦਿਆਂਗੇ ਮਾਨਤਰ, 15 ਦੀ ਦੇ ਦਿਆਂਗੇ। ਚੱਲ
10 ਦੀ ਦੇ ਦਾਂਗੇ।
10 ਥੋੜਾ ਹੋਊਗਾ, ਚੱਲ ਦੇਖ ਲਾਂਗੇ। ਚੱਲ ਫਿਰ ਟਾਈਮ ਤੇ,
ਉਹ ਕੁਛ ਨਹੀਂ ਹੁੰਦਾ ਪੰਡਤ ਜੀ, ਪਤਾ ਗਿਆ ਇੱਕ ਅੱਧਾ ਗਿਫਟ ਤਾਂ ਕਿਸੇ ਨਾ ਕਿਸੇ ਸੱਜਣ ਵਾਸਤੇ ਲਿਆਇਆ ਕਰੋ, ਲਿਆਇਆ ਕਰੋ, ਕਿਉਂਕਿ ਸੱਜਣ ਮਾਰਨ ਵਾਲੀ ਵੀਡੀਓ ਦੇਖਦੇ ਨੇ, ਇੱਕ ਅੱਧਾ ਤੋਹਫਾ ਤਾਂ ਚਾਹੀਦਾ
ਚੱਲ ਕੋਈ ਗੱਲ ਨਹੀਂ, ਚੱਲ 10 ਦੀ ਦੇ ਦਾਂਗੇ ਤਾਂ ਕੀ ਹੈ। ਪਰ ਇਹ ਮੈਂ ਬਹੁਤ ਚੰਗੀ ਆ ਇਹ, ਮੈਂ ਤਾਂ 1.25 ਦੀ ਆ ਸੂ ਕੇ।
ਨਾ। ਮੈਂ ਸੱਜਣੋਂ ਚੰਗੀ ਆ, ਬਾਕੀ ਹਾਂ, ਬਾਕੀ ਹੋਰ ਗੱਲ ਆ ਡੈਰੀ ਦੇ ਮਤਲਬ ਦੀ ਮੈਂ ਆ, ਇੱਕ ਤਾਂ ਇਹਨੇ ਰੋਕਣਾ ਥਾਂ ਥੋੜਾ, ਇੱਕ ਤਾਂ ਇਹਨੇ ਰੋਕਣਾ ਥਾਂ ਥੋੜਾ, ਜਿਵੇਂ ਫਰਾਰੀ ਨਹੀਂ ਆਉਂਦੀ, ਫਰਾਰੀ ਗੱਡੀ ਕਹਿ ਲਈ ਆਪਾਂ।
ਹਾਂ ਹਾਂ, ਚੱਲ ਤੈਂ ਕਹਿ ਤਾਂ 1.10 ਦੀ, ਚੱਲ 1.10 ਦੀ ਦੇ ਦਾਂਗੇ, ਐਵੇਂ ਨੀ ਗੱਲ। ਹਾਂ, ਦੋ ਮੈਸਾਂ ਲੈਣ ਦੀ ਲੋੜ ਨਹੀਂ, ਇੱਕੋ ਹੀ ਵਾਧੂ ਆ।
ਆ ਥਾਂ ਰੋਕਣਾ ਇਹਨੇ ਥੋੜਾ, ਦੁੱਧ ਦੇਣਾ ਚੰਗਾ ਤੇ ਖਾਣਾ ਵੀ ਬੱਤ ਨਾਲ ਆ।
ਬਰੀਕ ਦੇ ਕਿੰਨੀ ਆ ਪਤਲੀ, ਪੂਰੀ ਬਰੀਕ ਆ, ਪਿਓਰ ਆ ਮੋਹਰਾ ਦੀ।
ਨਾ ਜਾਤ ਜੂਤ ਚੰਗੀ ਆ ਸੱਜਣੋ, ਇਹ ਆਪਾਂ ਛੱਡ ਦਾਂਗੇ 1.10 ਦੀ, ਆਏ ਗਏ ਸੱਜਣ ਦਾ ਮਾਨ ਤਾਨ ਛੋਟ ਛੱਪਾ ਕਰ ਦਾਂਗੇ ਉਹ ਚੋਂ।
ਜਾਤ ਬੜੀ ਚੰਗੀ ਆ। ਹੂੰ ਹੂੰ
ਲੈ ਹੁਣ ਐ ਕਰ ਬਾਈ, ਬੱਚੇ ਲਾ ਦੇ ਪਹਿਲੇ 2 ਨੰਬਰ ਵਾਲੀਆਂ ਝੋਟੀਆਂ ਦੇ, ਆਪਾਂ ਉਹਨਾਂ ਦੇ ਧਾਰਾਂ ਧੂਰਾਂ ਵੀ ਮਾਰ ਕੇ ਦਿਖਾ ਦਈਏ। ਲੈ ਜੇ ਨਾ ਡਰੀਆਂ ਝੋਟੀਆਂ ਨਾ ਸੱਜਣੋ, ਧਾਰਾਂ ਧੂਰਾਂ ਮਾਰ ਕੇ ਜ਼ਰੂਰ ਦਿਖਾਵਾਂਗੇ ਬਾਈ, ਵੀਡੀਓ ਨਾਲ ਜੁੜੇ ਰਹੋ ਐਂਡ ਤੱਕ। ਲੈ ਛੱਡ ਦੇ ਬੱਚੇ, ਬੱਚੇ ਲਾ ਕੇ ਦਿਖਾ ਦਨੇ ਆਪਾਂ। ਪਹਿਲੇ 2 ਨੰਬਰ ਵਾਲੀਆਂ ਦੋਹੇ ਝੋਟੀਆਂ ਮਗਰ ਕੱਟੀਆਂ ਨੇ ਜੀ, ਹਨਾ?
ਕੱਟੀਆਂ ਜੀ, ਕੱਟੀਆਂ।
ਹਾਂ, ਦੋਹਾਂ ਝੋਟੀਆਂ ਮਗਰ ਕੱਟੀਆਂ ਨੇ ਸੱਜਣੋ। ਬਾਡੀ ਬੂਡੀ ਤਰਸ ਦੋਨਾਂ ਦੀ ਫੇਰ ਮਾਰਦੇ ਕੈਮਰਾ ਇੱਕ ਵਾਰੀ। ਉਹੀ ਗੱਲ ਆ ਵੀ ਸਿੰਗੀ ਸੁੰਗੀ ਦੀ ਗੱਲ ਕਰ ਲਈਏ, ਬਾਡੀ ਬੂਡੀ ਦੀ ਬਈ ਚੰਗੀਆਂ ਨੇ, ਲਾਜਵਾਬ ਜਾਨਵਰ ਨੇ।
ਛੇਤੀ ਭਾਲਣ ਜਾਈਏ ਲੱਭਦੀਆਂ ਨਹੀਂ ਇਹੋ ਜਿਹੀਆਂ।
ਹਾਂ, ਲੈ ਆ ਕੱਟੀ ਤੇ ਵੀ ਮਾਰਦੇ ਕੈਮਰਾ, ਬਿਲਕੁਲ ਤਾਜ਼ੀ ਆ ਕੱਟੀ। ਲੈ ਸੱਜਣੋ ਝੋਟੀ ਆ ਗਈ 1 ਨੰਬਰ ਵਾਲੀ, ਇਹਦੀਆਂ ਧਾਰਾਂ ਧੂਰਾਂ ਮਾਰ ਕੇ ਦਿਖਾ ਦੇਣਾ। ਤੇ ਮੇਨ ਗੱਲ ਆ ਨਾ ਜਿਹੜੀ ਜਾਨਵਰ ਰਾਤ ਹੀ ਸੂਇਆ, ਉਹ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ, ਬੋਲੇ ਚ ਹੀ ਆ। ਅਗਲੇ ਥਣਾਂ ਦੀਆਂ ਮਾਰਦਾ ਤਰਸ, ਐਂ ਦਿਖਾ ਦੇ ਬਾਈ ਸਮਾਰ ਕੇ, ਧਾਰਾਂ ਦਿਸਣ ਇਧਰਲੇ ਪਾਸਿਓਂ। ਲੈ ਹੁਣ ਮਾਰਦੇ ਪਿਛਲੇ ਥਣਾਂ ਚੋਂ। ਤਾਂ ਧਾਰ ਧੂਰ ਤਾਂ ਸੱਜਣੋ ਉਹੀ ਗੱਲ ਆ ਵੀ ਪੂਰੀ ਐਨ ਸਿਰੇ ਦੀ ਆ, ਪੂਰੀ ਮੋਟੀ ਧਾਰ ਪੈਂਦੀ ਆ। ਤੇ ਅਗਲੇ ਥਣਾਂ ਚੋਂ ਵੀ ਮਾਰਦੇ ਦੋ ਦੋ ਧਾਰਾਂ ਹੋਰ। ਲੈ ਚਵਾਈ ਚਬੂਈ ਤਾਂ ਸੱਜਣੋ ਫੋਕੀ ਆ ਪੂਰੀ, ਚਵਾਈ ਚਬੂਈ ਦੇ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ। ਲੈ ਪੰਡਤ ਜੀ ਹੁਣ ਛੱਡ ਲਓ ਬੱਚਾ 2 ਨੰਬਰ ਵਾਲੀ ਝੋਟੀ ਦਾ, ਤੇ ਉਹਦੀਆਂ ਵੀ ਬਾਈ ਆਪਾਂ ਧਾਰਾਂ ਧੂਰਾਂ ਮਾਰ ਕੇ ਦਿਖਾ ਦਈਏ ਤੁਹਾਨੂੰ। ਲੈ ਚਵਾਈ ਚਬੂਈ ਤਾਂ ਗੱਡ ਤੇ ਕਰਨੇ, ਉਹੀ ਗੱਲ ਆ। ਲੈ ਬੱਸ ਕਰ, ਹੋਇਆ ਖੜਾ ਹੁਣ।
ਚੱਲ ਬਸ ਕਰ ਫੇਰ ਚੋਲਾਂਗੇ।
ਲੈ ਕੱਟੀ ਤੇ ਮਾਰ ਦੇ ਤਰਸ ਕੈਮਰਾ, ਉਹ ਆਹ ਕੱਟੀ ਆ ਨਾਲ ਇਹਦੀ।
ਆਹ ਕੱਟੀ ਤੇ
ਲੈ ਹੁਣ ਸੱਜਣੋ 2 ਨੰਬਰ ਵਾਲੀ ਦਾ ਬੱਚਾ ਛੱਡ ਦੇ। ਲੈ ਇੱਧਰ ਵੀ ਮਾਰ ਦੇ ਤਰਸ ਕੈਮਰਾ ਓਏ 2 ਨੰਬਰ ਵਾਲੀ ਤੇ। ਇਹਦੇ ਮਗਰ ਵੀ ਕੱਟੀ ਆ।
ਕੱਟੀ ਆ ਜੀ, ਕੱਟੀ
ਲੈ ਇਹਦੇ ਮਗਰ ਵੀ ਸੱਜਣੋ ਕੱਟੀ ਆ ਬਾਈ। ਲਾ ਗਈ ਬਾਈ? ਲੈ ਬੰਦ ਦੇ ਬੱਚਾ ਸਾਈਡ ਤੇ।
ਆ ਗਈ, ਆ ਗਈ, ਆ ਗਈ।
ਲੈ ਤਰਸ ਇਹਦੇ ਥਣ ਥੁਣ ਦਿਖਾ ਦੇ ਬਾਈ ਲਾ ਕੇ ਨੇੜੇ ਇਹਦੇ ਵੀ। ਉਹੀ ਗੱਲ ਆ ਵੀ ਥਣ ਥੁਣ ਦਾ ਇਹਨੇ ਵੀ ਗੱਡ ਤੇ ਬਾਈ ਥਣ ਥੁਣ ਲੱਗਿਆ ਵੀ, ਜੇ ਮੈਂ ਗੱਲ ਕਰ ਲਾਂ ਸੱਜਣੋ ਟੌਪ ਕੁਆਲਿਟੀ ਦਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਨਾ ਵੀ ਥਣ ਥੁਣ ਐਂ ਲੱਗਿਆ ਟੌਪ ਕੁਆਲਿਟੀ ਦਾ। ਬਸ ਬਸ ਬਥੇਰੇ ਧੋਤੇ ਗਏ, ਹੁਣ ਧਾਰਾਂ ਦਿਖਾ ਦੇ ਮਾਰ ਕੇ, ਵੀਡੀਓ ਲੰਬੀ ਹੋ ਜੂ ਜਿਆਦੇ ਫਿਰ। ਲੈ ਤਰਸ ਧਾਰਾਂ ਧੂਰਾਂ ਦਿਖਾ ਦੀ ਲਾ ਕੇ ਨੇੜੇ ਜਮਾ ਇਹਨੂੰ। ਲੈ ਹੁਣ ਮਾਰਦੇ ਪਿਛਲੇ ਥਣਾਂ ਚੋਂ। ਤਾਂ ਚਵਾਈ ਚਬੂਈ ਸੱਜਣੋ ਉਹੀ ਗੱਲ ਆ, ਚਵਾਈ ਚਬੂਈ ਇਹਦੀ ਵੀ ਫੋਕੀ ਆ ਪੂਰੀ। ਅਗਲਿਆਂ ਚੋਂ ਮਾਰਦੇ ਹੁਣ। ਤੇ ਬਾਕੀ ਸੱਜਣੋ ਨੇੜੇ ਆ ਕੇ ਦੋ ਡੰਗ ਚ ਇਹ ਚੋ ਕੇ ਦੇਖ ਲਓ, ਇਹੀ ਜੀ ਗੱਲ ਨਹੀਂ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਬਣਦਾ। ਤੇ ਜਿਹੜੀ ਮੇਨ ਗੱਲ ਆ ਬਾਈ, ਇਹਦੇ ਨਾਲ ਵੀ ਕੱਟੀ ਆ, ਬੱਚਾ ਇਹਦਾ ਵੀ ਦਿਖਾ ਦੇ ਤਰਸ। ਲੈ ਫਿਰ ਇੱਕ ਨੰਬਰ ਦੋਨੇ ਪਹਿਲੇ ਤੇ ਦੂਜੇ ਨੰਬਰ ਵਾਲੇ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ।
ਇਹਦੇ ਬੱਚਾ ਲਾਤਾ, ਇਹਦੇ ਵੀ ਦੇਖ ਲਓ ਪਹਿਲਾਂ।
ਹਾਂ, ਆ 3 ਨੰਬਰ ਵਾਲੀ ਨੂੰ ਵੀ ਲਾਤਾ ਯਾਰ ਬੱਚਾ, ਤਿੰਨ ਸੂਈਆਂ ਨੇ। ਲੈ ਤਿੰਨਾਂ ਦੀ ਤੁਹਾਨੂੰ ਧਾਰਾਂ ਆਪਾਂ ਮਾਰ ਕੇ ਦਿਖਾ ਦਾਂਗੇ। ਇੱਕ ਹੈਗੀ ਆ ਗੱਬਣਾ, ਉਹ ਹਜੇ ਸੂਈ ਨਹੀਂ, ਨਹੀਂ ਬੱਚਾ ਤੁਹਾਨੂੰ ਆਪਾਂ ਉਹਦਾ ਵੀ ਲਾ ਕੇ ਦਿਖਾਉਂਦੇ ਬਾਈ। ਲੈ ਸੱਜਣੋ ਧਾਰਾਂ ਤੁਹਾਨੂੰ ਆਪਾਂ 3 ਨੰਬਰ ਵਾਲੀ ਝੋਟੀ ਦਾ ਵੀ ਦਿਖਾ ਦੇਣਾ ਮਾਰ ਕੇ। ਡਰ ਥੋੜਾ ਜ਼ਰੂਰ ਜਾਂਦੀ ਆ ਸਾਡਾ, ਕਿਉਂਕਿ ਸਾਨੂੰ ਪਤਾ ਵੀ ਸਿਸਟਮ ਸਾਡੇ ਕੋਲੇ ਐਂ ਹੁੰਦਾ, ਡਾਕਟਰ ਸਮਝਦੇ ਨੇ ਕਈ ਵਾਰੀ। ਲੈ ਤਰਸ ਥੋੜਾ ਬੈਕ ਤੋਂ ਦਿਖਾ ਦੇ। ਇਹਦੀ ਚਵਾਈ ਮੈਂ ਕਹਿੰਦਾ ਉਹਨਾਂ ਤੋਂ ਵੀ ਟੌਪ ਆ ਪੰਡਤ ਜੀ।
ਬਾਹਲੀ ਖਰੀ ਚਵਾਈ ਆ, ਬਹੁਤ ਖਰੀ।
ਹਾਂ
ਦੁੱਧ ਯਾਰ 16-17 ਕਿਲੋ ਦੇਣਾ ਹੈ ਮੈਂਹ ਨੇ।
ਇਹਦਾ ਕੰਮ ਤਾਂ ਐ ਆ ਜਿਵੇਂ ਆਪਾਂ ਪੰਪੇ ਗੇੜਨਾ ਹੋਵੇ ਹਨਾ ਬਾਈ।
ਬਸ
ਇਹਦਾ ਕੰਮ ਸੱਜਣੋ ਪੰਪ ਗੇੜਨ ਵਾਲੀ ਆ, ਇਹਨੂੰ ਤਾਂ ਚਾਹੇ 5 ਸਾਲ ਦਾ ਜਵਾਕ ਚੋਈ ਜਾਵੇ ਬਾਈ। ਲਾ ਅਗਲੇ ਥਣਾਂ ਚੋਂ ਵੀ ਮਾਰਦੇ ਦੋ ਦੋ, ਉਹ ਡਰਦੀ ਥੋੜਾ ਜਿਹਾ ਸਾਡੇ ਕਰਕੇ ਆ ਹਨਾ।
ਨਾ ਬੱਚਾ ਮਗਰ ਲੱਗਦਾ ਨਾ ਉਹਦੇ।
ਹਾਂ ਲੈ ਚਬਾਈ ਚਬੂਈ ਦਾ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ ਤਿੰਨਾਂ ਝੋਟੀਆਂ ਦੇ ਬਾਈ। ਚਬਾਈ ਚਬੂਈ ਚੰਗੀ ਆ, ਫੋਕੀ ਆ। ਤੇ ਬਾਕੀ ਮੇਨ ਗੱਲ ਆ ਜਿਹੜੀ ਯਾਰ ਨੇੜੇ ਆ ਕੇ ਤੁਹਾਡਾ ਵੀ ਤਸੱਲੀ ਕਰਕੇ ਜਾਨਵਰ ਖਰੀਦਣ ਦਾ ਫਰਜ਼ ਹੁੰਦਾ। ਲੈ ਬਸ ਬਾਈ। ਲੈ ਪੰਡਤ ਜੀ ਐਂ ਕਰੋ, ਨੰਬਰ ਬੋਲ ਦਿਓ ਆਪਣਾ
ਤੋਰ ਵੰਜਾਂ ਤੈਨੂੰ। 98763 66634, 98763 66634।
ਇੱਕ ਵਾਰੀ ਫਿਰ ਬੋਲੋ। ਲੈ ਸੱਜਣੋ ਅੱਜ ਆਪਾਂ ਦਿਖਾਈਆਂ ਨੇ ਜੀਤੀ ਪੰਡਤ ਦੇ ਘਰੋਂ ਚਾਰ ਝੋਟੀਆਂ ਤੁਹਾਨੂੰ। ਚਾਰਾਂ ਚੋਂ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ। ਬਾਕੀ ਪੰਡਤ ਜੀ ਜੇ ਆ ਇੱਕ ਨੰਬਰ ਤੇ 2 ਨੰਬਰ ਕੋਈ ਜੋੜਾ ਲੈ ਜਾਂਦਾ ਸੱਜਣ,
ਜੇ ਜੋੜਾ ਲੈ ਜਾਂਦਾ ਫਿਰ ਹੋਰ ਲੈਸ ਕਰ ਦਿਆਂਗੇ ਮਾੜਾ ਮੋਟਾ ਕੋਈ।
ਉਹ ਮੈਨੂੰ ਪਤਾ ਹਾਂ ਅੰਬਰਸਰ ਵਾਲੇ ਸੱਜਣ ਨੇ ਜਾਂ ਦੂਰ ਵਾਲੇ ਸੱਜਣ ਨੇ ਜਿਹੜੇ, ਉਹਨਾਂ ਦੇ ਨਾ ਕਈ ਵਾਰੀ ਉਹਨਾਂ ਨੂੰ ਜੋੜੇ 'ਚ ਹੀ ਪੜਤਾ ਪੈਂਦਾ, ਸਿੰਗਲ ਸਿੰਗਲ ਦਾ ਕਿਰਾਇਆ ਵੱਧ ਹੋ ਜਾਂਦਾ।
ਆ ਦਿਖਾ ਤੋਰ ਕੇ। ਹਾਂ ਨਹੀਂ ਕੋਈ ਗੱਲ ਨਹੀਂ। ਆਹ ਗੱਡੀ ਦੇ ਕਿਰਾਏ ਕਰੂਏ ਵੱਧ ਜਾਂਦੇ ਆ ਨਾ।
ਤੇ ਬਾਕੀ ਸੱਜਣੋ ਤੁਹਾਨੂੰ ਲੱਗਣਗੀਆਂ ਵੀ ਉਹ ਦੋਨੇ ਭੈਣਾਂ ਹੀ ਲੱਗਣਗੀਆਂ, ਵੀ ਜਿਵੇਂ ਇੱਕੋ ਘਰ ਚੋਂ ਜਾਨਵਰ ਆਏ ਹੋਏ ਨੇ ਪਿੱਛੋਂ ਐ ਲੱਗਦਾ ਜਮੀ ਦੋਨੇ ਹੈਗੀਆਂ ਵੀ ਇੱਕੋ ਜੀਆਂ ਨੇ, ਤੇ ਬਾਡੀ ਬੂਡੀ ਵੀ ਇੱਕੋ ਜਿਹੀ ਵਾਲਾ।
ਹੂੰ ਹੂੰ ਹੂੰ
ਤਰਸ ਦਿਖਾ ਦੇ, ਉਹ ਜੋੜਾ ਤੁਰਦਾ ਦਿਖਾ ਦੇ, ਜਿਵੇਂ ਖੰਨੇ ਮੰਡੀ ਤੇ ਤੋਰਦੇ ਹੁੰਦੇ ਆ ਬਾਈ, ਮੰਡੀ ਵਾਲਾ ਸਿਸਟਮ ਹੀ ਬਣਾਤਾ ਅੱਜ ਆਪਾਂ ਨੇ ਘਰੀ ਪੰਡਤ ਦੇ। ਉਹੀ ਗੱਲ ਆ ਵੀ ਦੋਨੇ ਪੂਰੀਆਂ ਟੌਪ ਨੇ। ਲੈ ਕਮਾਲ ਆ ਬਾਈ। ਲੈ ਇੱਥੇ ਤੋਂ ਫੇਸ ਕੁਆਲਿਟੀ ਦਿਖਾ ਦੇ ਤੇ ਬੈਕ ਤੋਂ ਹੋ ਕੇ ਫੇਰ ਬਣਾ ਦੇ, ਕਰਾ ਦੇ ਤਸੱਲੀ ਹਰੇਕ ਪੱਖ ਤੋਂ ਅੱਜ। ਤੋੜ ਦੇ ਬਾਈ, ਲੰਬੀਆਂ ਤੋੜ ਦੇ। ਲੈ ਸੱਜਣੋ ਜੋੜੇ ਹੀ ਤੁਰਦਾ ਦੇਖ ਸਕਦੇ ਹੋ, ਦੋਨੇ ਦੂਜੇ ਦੂਜੇ ਸੂਏ ਨੇ ਤੇ ਦੋਨਾਂ ਮਾਂਗਰੀ ਜੇ ਮੈਂ ਗੱਲ ਕਰ ਲਾਂ ਬਾਈ ਕੱਟੀਆਂ ਨੇ।
ਹੋਰ ਓਏ ਹੋਰ ਤੋਰ ਦੇ ਕੇਰਾਂ, ਹੋਰ ਤੋਰ ਦੇ ਕੇਰਾਂ, ਦਿਖਾ ਦੇ ਅੱਜ ਕੋਈ ਸੱਜਣ ਰਹਿ ਨਾ ਜਾਵੇ ਕਿਸੇ ਪੱਖ ਤੋਂ।
ਇਹੋ ਜਿਹੇ ਜਾਨਵਰ ਲੱਭਣ ਵਗ ਜਾਓ, ਲੱਭਦੇ ਨਹੀਂ ਛੇਤੀ, ਲੱਭਣ ਵਗ ਜਾਓ, ਦੋ ਦੋ ਦਿਨ ਗੱਡੀ ਦਾ ਤੇਲ ਫੂਕਦੇ ਆ ਤਾਂ ਲੱਭਦੇ ਆ।
ਨਾ ਝੋਟ ਨਾ ਹਾਂ ਨਾ ਝੋਟੀਆਂ ਸੱਜਣੋ ਚੰਗੀਆਂ ਨੇ। ਲੈ ਸੱਜਣੋ, ਅੱਜ ਆਪਾਂ ਦਿਖਾਈਆਂ ਨੇ ਤੁਹਾਨੂੰ ਜੀਤੀ ਪੰਡਤ ਕੋਲੋਂ ਚਾਰ ਝੋਟੀਆਂ ਦਿਖਾਈਆਂ ਨੇ। ਬਾਕੀ ਇਹਨਾਂ ਚਾਰਾਂ ਚੋਂ ਤੁਹਾਨੂੰ ਜਿਹੜੀ ਵੀ ਪਸੰਦ ਆਊਗੀ ਨੇੜ ਆ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਬਾਕੀ ਨੰਬਰ ਕੇਰਾਂ ਹੋਰ ਬੋਲ ਦਿਓ ਜੀ,
ਮੇਰਾ ਨੰਬਰ ਤਾਂ ਹੈਗਾ 98763 66634।
ਤੇ ਲੋਕੇਸ਼ਨ ਵੀ ਦੱਸ ਦਿਓ ਆਪਣੀ।
ਪਿੰਡ ਹੰਡਿਆਇਆ, ਕੋਠੇ ਚੁੰਗਾ, ਸਾਹਮਣੇ ਆਨੰਦ ਪੋਲਟਰੀ ਫਾਰਮ, ਪੰਡਤਾਂ ਦੇ ਕੋਠੇ, ਨੇੜੇ ਬਾਬਾ ਗੁਰਦੁਆਰਾ ਅੜੀਸਰ ਸਾਹਿਬ।
ਹਾਂਜੀ, ਅੜੀਸਰ ਸਾਹਿਬ।
ਹਾਂਜੀ,
ਲੈ ਸੱਜਣੋ, ਲੋਕੇਸ਼ਨ ਬਾਕੀ ਪੰਡਤ ਜੀ ਦੀ ਭਰ ਲਿਓ। ਤੇ ਬਾਕੀ ਜੇ ਕੋਈ ਸੱਜਣ ਯਾਰ ਜੋੜਾ ਜੋੜਾ ਲਿਜਾਊਗਾ, ਕਹਿੰਦੇ ਜੋੜੇ ਜੋੜੇ ਚੋਂ ਵੀ ਹੋਰ ਵੀ ਮਾਨਤਾਨ ਜੋੜੇ ਚੋਂ ਕਰ ਦਾਂਗੇ।
ਜੇ ਸਾਰੀਆਂ ਚਾਰੇ ਲਊਗਾ ਤਾਂ ਚਾਰਾਂ 'ਚ ਹੋਰ ਲੈਸ ਕਰ ਦਿਆਂਗੇ।
ਲੈ ਚਾਰਾਂ ਚੋਂ ਕਹਿੰਦੇ ਹੋਰ ਵੀ ਲੈਸ ਕਰ ਦਾਂਗੇ, ਆਫਰ ਹੀ ਲਾਤੀ ਅੱਜ ਤਾਂ ਪੰਡਤ ਜੀ ਨੇ।
ਹਾਂ ਬਸ।
ਤੇ ਬਾਕੀ ਨੇੜੇ ਆ ਕੇ ਤਸੱਲੀ ਕਰਕੇ ਲਿਜਾਣ ਦਾ ਤੁਹਾਡਾ ਫਰਜ਼ ਆ। ਧੰਨਵਾਦ ਜੀ।